ਹੋ ਬੜ੍ਹਕ ਵੱਜੇ ਨਾ ਬਿੱਲੀ ਦਾ ਦੁੱਧ ਪੀ ਕੇ, ਖੁਰਲੀ ਉੱਤੇ ਜੇ ਬੰਨ੍ਹੀਏ ਬੂਰੀਆਂ ਨਾ। ਜੁੱਸੇ ਜੇ ਨਾ ਚਟਾਨ ਦੇ ਵਾਂਗ ਹੁੰਦੇ, ਤੈਅ ਹੁੰਦੀਆਂ ਦਿੱਲੀ ਦੀਆਂ ਦੂਰੀਆਂ ਨਾ। ਠੇਕਾ ਰੱਖ ਕੇ ਗਲੇ ਤੋਂ ਫੜੀ ਦਿੱਲੀ, ਫੜੀ ਦਿੱਲੀ, ਫੜੀ ਦਿੱਲੀ। ਜੇ ਨਾ ਰੱਖਦੇ ਪੈਂਦੀਆਂ ਪੂਰੀਆਂ ਨਾ, ਜੇ ਨਾ ਰੱਖਦੇ ਪੈਂਦੀਆਂ ਪੂਰੀਆਂ ਨਾ। ਅਸੀਂ ਕਾਮੇ ਤੇ ਕਿਰਤ ਵਿਸ਼ਵਾਸ ਸਾਡਾ, ਕਰੀਏ ਝੂਠ ਦੀਆਂ ਕਦੇ ਮਸ਼ਹੂਰੀਆਂ ਨਾ, ਕਰੀਏ ਝੂਠ ਦੀਆਂ ਕਦੇ ਮਸ਼ਹੂਰੀਆਂ ਨਾ। ਹੋ ਅਣਖੀ ਜੰਮਦੇ ਦੁੱਲੇ ਪੰਜਾਬ ਅੰਦਰ, ਪੰਜਾਬ ਅੰਦਰ, ਪੰਜਾਬ ਅੰਦਰ। ਦੱਲੇ ਜੰਮਦੇ ਦਿੱਲੀ ਦੇ ਵਿੱਚ ਗਲੀਆਂ, ਤੇਰੇ ਕਮਲ ਨੂੰ ਰੋਲਾਂਗੇ ਵਿੱਚ ਚਿੱਕੜ। ਅਸੀਂ ਮਸਲਦੇ ਮਿੱਤਰੋ ਨਹੀਂ ਕਲੀਆਂ, ਅਸੀਂ ਮਸਲਦੇ ਮਿੱਤਰੋ ਨਹੀਂ ਕਲੀਆਂ। ਹੋ ਗੋਲੀ ਪਾਣੀ ਦੇ ਸੁੱਟ ਡਰਾਵਦਾ ਏ, ਗੋਲੇ ਪਾਣੀ ਦੇ ਸੁੱਟ ਡਰਾਵਦਾ ਏ। ਹੋਇਆ ਫਿਰੇ ਤੂੰ ਬਦਸਲੂਕ ਮੋਦੀ, ਅਸੀਂ ਖੜ੍ਹੇ ਹਾਂ ਨੰਗੀਆਂ ਤਾਣ ਹਿੱਕਾਂ। ਯਰਾ ਵੇਖ ਚਲਾ ਕੇ ਬੰਦੂਕ ਮੋਦੀ, ਯਰਾ ਵੇਖ ਚਲਾ ਕੇ ਬੰਦੂਕ ਮੋਦੀ।